ਇਹ ਜਿਹੜਾ ਯੁੱਧ ਹੈ ਨਸ਼ਿਆਂ ਵਿਰੁੱਧ, ਇਹ ਇਕੱਲਾ ਪੁਲਿਸ ਦਾ ਕੰਮ ਨਹੀਂ, ਇਹਦੇ 'ਚ ਆਮ ਲੋਕਾਂ ਦੀ ਸ਼ਮੂਲੀਅਤ, ਇਹਨੂੰ ਜਨ ਅੰਦੋਲਨ ਬਣਾਉਣਾ ਪਊਗਾ ਔਰ ਬਣ ਵੀ ਰਿਹਾ। ਮੈਨੂੰ ਖੁਸ਼ੀ ਹੈ, ਬਹੁਤ ਸਾਰੇ ਪਿੰਡਾਂ ਦੀਆਂ ਪੰਚਾਇਤਾਂ ਮਤੇ ਪਾ ਕੇ ਦੇ ਰਹੀਆਂ ਮੈਨੂੰ ਹਰ ਰੋਜ਼ ਕਿ ਜੀ ਅਸੀਂ ਆਪਣੇ ਪਿੰਡ ਨੂੰ ਨਸ਼ਾ ਮੁਕਤ ਕਰਾਂਗੇ, ਜੇ ਸਾਡੇ ਪਿੰਡ ਕੋਈ ਆਊਗਾ, ਕੋਈ ਤਸਕਰ, ਕੋਈ ਸਮਗਲਰ, ਅਸੀਂ ਉਹਦੀ ਇਨਫੋਰਮੇਸ਼ਨ ਪੁਲਿਸ ਨੂੰ ਦੇਵਾਂਗੇ। ਬਾਕੀ ਅੱਡੇ ਅੱਗੇ ਸਾਡਾ ਕੰਮ ਹੈ। ਬੋਰਡ ਲੱਗੇ ਨੇ, WhatsApp ਦਾ ਇੱਕ ਨੰਬਰ ਹੈ nine double seven nine one zero zero two zero zero। ਸੋ ਜੇ ਇਸ ਨੰਬਰ ਤੇ ਤੁਸੀਂ ਸਾਨੂੰ ਕੋਈ ਇਨਫੋਰਮੇਸ਼ਨ ਦਿਓਗੇ ਕਿ ਇੱਥੇ ਇਸ ਮੁਹੱਲੇ 'ਚ, ਇਸ ਗਲੀ 'ਚ, ਇਸ ਪਿੰਡ 'ਚ, ਇਸ ਪਿੱਪਲ ਥੱਲੇ, ਇਸ ਬੋਰਡ ਥੱਲੇ ਨਸ਼ਾ ਵਿਕ ਰਿਹਾ ਹੈ, ਤਾਂ ਅਸੀਂ ਤੁਰੰਤ ਕਾਰਵਾਈ ਕਰਾਂਗੇ ਤੇ ਤੁਹਾਡਾ ਜਿਹੜਾ ਨਾਮ ਹੈ ਉਹ ਬਿਲਕੁਲ ਗੁਪਤ ਰੱਖਿਆ ਜਾਊਗਾ। ਔਰ ਪੂਰੇ ਪੰਜਾਬ ਦੇ ਵਿੱਚੋਂ ਰਿਸਪੌਂਸ ਆ ਰਿਹਾ ਹੈ, ਪੂਰੇ ਪੰਜਾਬ 'ਚ ਲੋਕ ਸ਼ਾਬਾਸ਼ੇ ਦੇ ਰਹੇ ਨੇ ਕਿ ਜੀ ਬੜਾ ਚੰਗਾ ਕੰਮ ਕੀਤਾ, ਕਿਉਂਕਿ ਜੇ ਦਸ ਘਰਾਂ 'ਚ ਸੱਤਰ ਵਿਛਾ ਕੇ, ਦਸ ਘਰ ਉਜਾੜ ਕੇ, ਨਸ਼ਾ ਵੇਚ ਕੇ ਆਪਣੀ ਕੋਠੀ ਪਾ ਲਈ ਤੇ ਉਹਦੇ ਤੇ ਦੀਪਮਾਲਾ ਹੋਈ ਹੋਵੇ, ਇਹ ਤਾਂ ਨਹੀਂ ਅਸੀਂ ਚੱਲਣ ਦੇਵਾਂਗੇ। ਤਾਂ ਉਹਦੀ ਕੋਠੀ ਤੇ ਵੀ ਬੁਲਡੋਜ਼ਰ ਚੱਲੂਗਾ ਜੀ, ਔਰ ਚੱਲ ਵੀ ਰਿਹਾ, ਹਰ ਰੋਜ਼ ਚੱਲ ਰਿਹਾ। ਕੱਲ ਮੁਕਤਸਰ ਵੱਲ ਚੱਲ ਰਿਹਾ ਸੀ, ਮੈਂ ਦੇਖਿਆ ਟੀਵੀ ਤੇ। ਸੋ ਇਹਨੂੰ ਅਸੀਂ ਇਹ ਸਮਝਣਾ ਕਿ ਕਦੇ ਵੀ ਇਹ ਅੱਗ ਸਾਡੇ ਘਰੇ ਆ ਸਕਦੀ ਹੈ, ਇਸ ਕਰਕੇ ਇਸ ਅੱਗ ਨੂੰ ਪਹਿਲਾਂ ਹੀ ਬੁਝਾ ਦਈਏ ਆਪਾਂ। ਟਾਈਮ ਸਾਨੂੰ ਲੱਗ ਗਿਆ ਪਲੈਨਿੰਗ ਬਣਾਉਣ ਤੇ, ਇਹ ਨਹੀਂ ਸੀ ਕਿ ਅਸੀਂ ਤਿੰਨ ਸਾਲ ਵਿਹਲੇ ਬੈਠੇ ਰਹੇ। ਪਹਿਲਾਂ ਇਹ ਉਹਦੇ ਬਾਅਦ ਦੇ ਰਿਜ਼ਲਟ ਕੀ ਹੋਣਗੇ, ਸਪਲਾਈ ਲਾਈਨ ਜਦੋਂ ਤੋੜੀ ਤਾਂ ਜਿਹੜੇ ਬੱਚੇ ਨਸ਼ੇ ਜਾ ਚੁੱਕੇ ਨੇ, ਉਹ ਤੜਫਣਗੇ, ਨਸ਼ਾ ਨਹੀਂ ਮਿਲੂਗਾ, ਉਹਨਾਂ ਨੂੰ ਕਿੱਥੇ ਸੰਭਾਲਾਂਗੇ? ਓਟ ਕਲੀਨਿਕਸ, ਰੀਹੈਬ ਸੈਂਟਰਸ, ਉੱਥੇ ਦਵਾਈ ਦੀ ਕਮੀ ਨਾ ਹੋਵੇ ਕੋਈ। ਫਿਰ ਉਹਨਾਂ ਨੂੰ ਉਹਨਾਂ ਦੀ ਡਿਗਰੀ ਮੁਤਾਬਕ, ਉਹਨਾਂ ਦੀ ਇੱਛਾ ਮੁਤਾਬਕ ਪੜ੍ਹਾਈ, ਉਸ ਤੋਂ ਬਾਅਦ ਨੌਕਰੀ, ਤਾਂ ਕਿ ਉਹ ਦੁਬਾਰਾ ਉਸ ਦਲਦਲ ਦੇ ਵਿੱਚ ਨਾ ਫਸਣ। ਜਦੋਂ ਕੰਮ ਕਰਨ ਲੱਗ ਜਾਣਗੇ, ਉਹਨਾਂ ਦਾ ਮਨ ਕਿਧਰੇ ਹੋਰ ਲੱਗ ਜਾਊਗਾ। ਸੋ ਮੈਂ ਅਰਵਿੰਦ ਕੇਜਰੀਵਾਲ ਸਾਹਿਬ ਨੂੰ ਧੰਨਵਾਦ ਵੀ ਦਿੰਨਾ ਤੇ ਨਾਲ ਨਾਲ ਭਰੋਸਾ ਵੀ ਦਿੰਨਾ ਕਿ ਸਰ, ਤੁਹਾਡੀ ਅਗਵਾਈ 'ਚ ਨੈਸ਼ਨਲ ਪਾਰਟੀ ਹੈ, ਹੋਰ ਬਹੁਤ ਸਾਰੀਆਂ ਸਟੇਟਾਂ 'ਚ ਨਸ਼ਾ ਹੈ, ਪਰ ਕਿਸੇ ਸਟੇਟ ਨੇ ਇਸ ਤਰ੍ਹਾਂ ਦਾ ਇਨੀਸ਼ੀਏਟਿਵ ਨਹੀਂ ਲਿਆ। ਇਹ ਤੁਸੀਂ ਸਾਨੂੰ ਜਿਹੜੀ ਗਾਈਡਲਾਈਨ ਦਿੱਤੀ ਹੈ, ਅਸੀਂ ਉਹਦੇ ਮੁਤਾਬਕ ਚੱਲ ਰਹੇ ਹਾਂ। ਔਰ PunjabPolice ਦਾ ਵੀ ਧੰਨਵਾਦ ਹੈ ਕਿ ਉਹਨਾਂ ਨੇ ਆਪਣੇ ਆਪ ਨੂੰ ਬਿਲਕੁਲ ਝੋਕਤਾ, ਡਿਊਟੀ ਨੂੰ ਡਿਊਟੀ ਸਮਝ ਕੇ ਕਰ ਰਹੇ ਹੋ। ਤੇ ਬਹੁਤ ਲੰਬੀ ਲੜਾਈ ਹੈ, ਕਿਉਂਕਿ ਇੱਕ ਤਾਂ ਹੁੰਦਾ ਘਰ 'ਚ ਨਸ਼ਾ ਵੜ ਜਾਣਾ, ਇੱਕ ਹੁੰਦਾ ਨਸਾਂ 'ਚ, ਨਾੜਾਂ 'ਚ, ਨਾੜਾਂ 'ਚੋਂ ਨਸ਼ਾ ਕੱਢ ਕੇ ਲਿਆਉਣਾ ਬਹੁਤ ਔਖਾ ਹੈ, ਪਰ ਕਰਾਂਗੇ ਆਪਾਂ। ਇੱਕ ਵਾਰੀ ਆਪਣੇ ਆਪ ਲਈ ਜ਼ੋਰਦਾਰ ਤਾੜੀ ਮਾਰ ਲਓ, ਜਿੰਨੇ ਤੁਸੀਂ ਬੱਚੇ ਆਏ ਹੋ, ਬਹੁਤ ਸੋਹਣੇ ਲੱਗ ਰਹੇ ਹੋ।
ਦੇਸ਼ ਦੁਨੀਆ ਦੀ ਤਮਾਮ ਖਬਰਾਂ ਨਾਲ ਜੁੜੇ ਰਹਿਣ ਲਈ ਸਬਸਕ੍ਰਾਈਬ ਕਰੋ YouTube ਤੇ Sach Kahoon Punjabi ਚੈਨਲ। ਇਸ ਦੇ ਨਾਲ ਹੀ ਬੈਲ ਆਈਕਨ ਦੱਬ ਕੇ ਪਾਓ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ।